ਹੱਲੇ ਬਈ ਨੇ ਕੰਦਾ ਚ ਵੱਜਦੇ ਫਿਰਦੇ ਨੇ ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ ਕੀ ਕਹੇ ਮੈਂ ਤਾਂ ਅੱਜਾਂ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ ਚ ਅੱਜ ਕੱਲੇ ਅੱਜ ਕੱਲ ਉਹ ਇੱਕ ਸਮੁੰਦਰ ਖੰਗਾਲ ਰਹੇ ਹੈ ਸੁਣਾ ਹੈ ਕਿ ਮੇਰੀਆਂ ਕਮੀਆਂ ਕਢਾਲ ਰਹੇ ਹੈ ਜਿਨਕੇ ਆਪਣੇ ਕਰੀਰਾ ਕਿਰਦਾਰ ਲੀਰੋ ਲੀਰ ਐ ਉਹ ਦੂਸਰੋਂ ਦੀ ਪਗੜੀਆਂ ਉਛਾਲ ਰਹੇ ਹੈ ਸੋ ਇਹਨਾਂ ਦਾ ਜਿਹੜਾ ਇਹ ਹੱਥ ਚੱਕੀ ਹੋਈ ਆ ਇਹ ਦਿੱਲੀ-ਦੁੱਲੀ ਕਹੀਂ ਬੈਠੇ ਨੇ ਗੱਪ ਮਾਰੀ ਬੈਠੇ ਉੱਥੇ ਕਿ ਬਾਜੀ ਆ ਰਹੇ ਆਪਾਂ ਬਸ ਉਹ ਦਿੱਲੀ ਇਹ ਵਿਚਾਰਾ ਉਹ ਰਾਹੁਲ ਗਾਂਧੀ ਹੈਗਾ ਉਹਨੂੰ ਜਿਹਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ ਉਹ ਚਲੋ ਠੀਕ ਹੈ ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਹੀ ਫਰਕਰਤ ਰਹਿੰਦਾ ਉਹ ਇੱਧਰ-ਉੱਧਰ ਦੇਖਦਾ ਘੱਟ ਹੀ ਆ ਤੇ ਉਹਨੂੰ ਇਹੇ ਛਾਤਰ ਨੇ ਉਹਨੂੰ ਬਰਗਰਾ ਲੈਂਦੇ ਨੇ ਆ ਦੇਖਿਓ ਸ੍ਰੀ ਜੀ ਹੁਣ ਕੀ ਹੁੰਦਾ ਚੱਕ ਦਾਂਗੇ ਫੱਟੇ ਉਹਨ ਤੋਂ ਉਹਦੀ ਪਤਾ ਲੱਗ ਜੇ ਰਿਜ਼ਲਟ ਆਉਂਦਾ ਕਹਿੰਦਾ ਕਿੰਵੇਂ ਨੰਬਰ ਤੱਕ ਹੈ ਕਹਾਂ 4ਵੇਂ ਨੰਬਰ ਤੇ ਐ ਜੀ ਪਿਛਲੀ ਵਾਰ 5ਵੇਂ ਤੇ ਅਸੀਂ ਆਪਾਂ ਉੱਪਰ ਨੂੰ ਚੱਲੇ ਹੋਏ ਹਾਂ ਐਂ ਕਹਿੰਦੇ ਮੈਨੂੰ ਕਹਿੰਦਾ ਚਾ ਤੋ ਅੱਗੇ ਸੇ ਸੁਧਾਰ ਹੋ ਰਿਹਾ ਹੈ ਨਾ ਸੁਧਾਰ ਹੋ ਰਿਹਾ ਜੀ ਆ ਹਾਲਾਤ ਨੇ ਓ ਕੀ ਕੋ ਬਾਜਵੇਂ ਦਾ ਭਾਈ ਸੇਜਾਂ ਕੋ ਪੰਜਾਬ ਦੇ ਵਿੱਚ ਇੱਕ ਘਰ ਹੈ ਸਿਰਫ ਇੱਕ ਘਰ ਹੈ ਜਿਹਦੀ ਉੱਪਰਲੀ ਮੰਜ਼ਲ ਤੇ ਝੰਡਾ ਹੋਰ ਪਾਰਟੀ ਦਾ ਥੱਲੜੀ ਮੰਜ਼ਲ ਤੇ ਝੰਡਾ ਹੋਰ ਪਾਰਟੀ ਦਾ ਵਿਚਾਲੇ ਪੌੜੀਆਂ ਨੇ 20 बाई ਪੌੜੀਆਂ ਨੇ ਕਹਿੰਦੇ ਮੈਂ ਤਾਂ ਕਦੇ ਗਿਆ ਨਹੀਂ ਰੱਬ ਲੈ ਕੇ ਬਿਨੇ ਜਾਵੇ ਇਹ ਜੇ ਘਰ ਚ ਤਹਾਂ ਬੀਜੇਪੀ ਦਾ ਹੈ ਥੱਲੇ ਕਾਂਗਰਸ ਦਾ ਜੇ ਕਿਤੇ ਉਹ ਥੱਲੇ ਆਉਂਦਾ ਇਧਰ ਉਹ ਜਾ ਜਾਂਦਾ ਵਿਚਾਲੇ ਮਿਲ ਗਏ ਫਿਰ ਕਿਹੜੀ ਪਾਰਟੀ ਚੋਂਗੇ ਬਈ ਉਹ ਕਹੂਗਾ ਤਾ ਆ ਜਾਓ ਕਹੂਗਾ ਥੱਲੇ ਆ ਜਾ ਪੰਜਾਬੀ ਸੁਣ ਲਓ ਇਹਨਾਂ ਦੀ ਹੁਣ ਉਹ ਕਹਿੰਦਾ ਆ ਜਿਹੜੇ ਕਹਿੰਦਾ ਆਮ ਆਦਮੀ ਪਾਰਟੀ ਦੇ ਤਮੱਕੜ ਨੇ ਇਹ ਕਹਣਾ ਇਹ ਮੇਰਾ ਲਾ ਪਾਈ ਜਾਂਦੇ ਤਮੱਕੜ ਨਹੀਂ ਕਹਿਣਾ ਹੁੰਦਾ ਭਾਈ ਇਹਨਾਂ ਨੂੰ ਤਮੱਕੜ ਹੀ ਦਾ ਅਧਿਆ ਅਜਲ ਜੋ ਹੈਗੇ ਸਹੀ ਨੇ ਉਹ ਤਮਕੜ ਕੜਕਾਉਂਦਾ ਜਿਹੜੇ ਧਮਕਾ ਪਾਉਂਦੇ ਨੇ ਤੁਹਾਡੀ ਧਮਕ ਪੈਂਦੀ ਆ ਤਾਂ ਤੁਹਾਨੂੰ ਤਮੱਕੜ ਕਹਿਣ ਲੱਗਿਓ ਨੇ ਦੱਸੋ ਹੱਲੇ ਬਈ ਨੇ ਕੰਦਾਂ ਚ ਵਜਦੇ ਫਿਰਦੇ ਨੇ ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ ਕੀ ਕਿਹਾ ਮੈਂ ਤਾਂ ਅੱਜਾਂ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ ਚ ਅੱਜ ਕੱਲੇ ਬੜਾ ਕਾ ਕੇ ਬੋਲ ਪੈਂਦੇ ਨੇ ਬੋਲ ਕੇ ਚਲੇ ਜਾਂਦੇ ਨੇ ਤੇ ਆਵਦਾ ਆਵਦਾ ਦਾਲ ਆਉਂਦੇ ਫਿਰਦੇ ਆ আজকাল ਉਹ ਇੱਕ ਸਮੁੰਦਰ ਖੰਗਾਲ ਰਹੇ ਹਨ আজকাল ਉਹ ਇੱਕ ਸਮੁੰਦਰ ਖੰਗਾਲ ਰਹੇ ਹਨ ਸੁਣਾ ਹੈ ਕਿ ਮੇਰੀਆਂ ਕਮੀਆਂ نکال ਰਹੇ ਹਨ ਜਿਨਕੇ ਆਪਣੇ ਕਰੀਦਾ ਕਿਰਦਾਰ ਲੀਰੋ ਲੀਰ ਐ ਉਹ ਦੂਸਰੋਂ ਦੀਆਂ ਪਗੜੀਆਂ ਉਛਾਲ ਰਹੇ ਹਨ ਆਪਦੇ ਇਸ ਪੀੜੀ 'ਚ ਛੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ ਗੱਲ-ਗੱਲ ਤੇ ਮੁਕਰ ਜਾਂਦੇ ਹੋ ਤੁਸੀਂ ਗੱਲ-ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਹਿ ਹੀ ਨਹੀਂ ਆਪਣੇ ਧੀਆਂ ਆਪਣੇ ਪੁੱਤ ਆਪਣੇ ਭਤੀਜੇ ਆਪਣੇ ਸਾਲੇ ਆਪਣੇ ਜੀਜੇ ਬਸ ਇੱਥੇ ਤੁਹਾਡਾ ਖਤਮ ਕੰਮ ਆਮ ਲੋਕ ਜਿੱਧਰ ਮਰਜੀ ਜਾਣ ਕਿਸਮਤ ਤੇ ਛੱਡਦੇ ਸੋ ਤੁਸੀਂ ਪਿੰਡਾਂ ਜਾਣਾ ਤੁਸੀਂ ਲੋਕਾਂ ਨਾਲ ਆਈ ਕੰਟੈਕਟ ਕਰਨਾ ਇੱਕ ਗੱਲ ਦੀ ਮੈਂ ਗਰੰਟੀ ਲੈਣਾ ਤੁਹਾਡੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਜਦੋਂ ਤੁਸੀਂ ਪਿੰਡ 'ਚ ਕਿਸੇ ਕੋਲ ਜਾਓਗੇ ਕੰਮਾਂ ਦੀ ਲਿਸਟ ਲੈ ਜਾਓ ਤੁਹਾਨੂੰ ਅੱਖ ਨਹੀਂ ਵੀ ਨਹੀਂ ਕਰਨੀ ਪਊਗੀ ਵੀ ਆਹ ਕੰਮ ਦੇਖ ਲਓ ਕਰ ਕਾ ਪੈਨੇ ਕਰਾ ਕੰਮ ਕੀਤੇ ਤੇ ਪੁੱਛ ਲੈ ਕਿਸੇ ਨੂੰ ਪੈਸਾ ਲੱਗਿਆ ਵਜ੍ਹਾ ਹੋਰ ਇਹਨਾਂ ਨੇ ਕਦੇ ਕੀਤਾ ਹੀ ਨਹੀਂ ਤੇ ਨਾ ਹੀ ਆਪਣੇ ਕੀਤੇ ਹੋਏ ਦੇਖੇ ਆ ਕਹਿ ਹੀ ਨਹੀਂ ਸਕਦੇ